ਬਾਬਾ ਜੀ, ਵੀਡੀਓ ਬਣਾਓ ਲੈ ਇਹਦੀ।
ਕਿਸੇ ਤੇ
ਨਹੀਂ ਓਏ ਬਾਬਾ, ਇੱਕ ਨਾ ਤੁਸੀਂ ਗੱਲ ਨਹੀਂ ਸੁਣਦੇ।
ਇਹ ਨਹੀਂ ਸੁਣਨਾ ਇਹ।
ਜੇ ਕੰਮ ਕਰਦੇ ਨੇ ਆ ਤਾਂ ਤੁਸੀਂ ਬਿਲਕੁਲ ਗਲਤ ਆ।
ਕੀ ਗਲਤ ਆ ਫਿਰ? ਕਿਸੇ ਧੀ ਭੈਣ ਤੇ ਐਵੇਂ ਕਰੂਗੀ ਉਹ?
ਮੈਂ ਤੁਹਾਨੂੰ ਦੱਸਦਾ।
ਤੂੰ ਚੁੱਪ ਕਰਕੇ ਆਪਣਾ ਡੰਡੀ ਗਰਮ ਕਰ।
ਆਨੰਦ ਕਰੋ ਆਪਣੇ, ਅਸੀਂ ਜਾਈਏ ਤਾਂ ਗੱਦੀਆਂ ਨੇ ਗੰਦ ਮਾਦਣਗੀਆਂ। ਚਲੋ ਚੁੱਪ, ਆਨੰਦ ਕਰਾ ਕੇ ਜਾਈਏ, ਆਨੰਦ ਕਰਾ ਕੇ ਬੈਠੀ ਜਾ।
ਚਲੋ ਚਲੋ, ਆਨੰਦ ਕਾਰਜ ਕਰਾਓ।
ਓਏ ਬਾਈ ਮੇਰੇ
ਇਹ ਗੱਲ ਸੁਣਾ, ਅਸੀਂ ਨਾ ਤਾਂ ਤੁਸੀਂ ਪਹਿਲਾਂ ਸੁਣੇ ਨਾ ਸੁਣਨਾ ਨਾ ਸੁਣੀ।
ਵੀਰੇ, ਉਹਨੇ ਟਾਕਸਾਂ ਗੱਲ ਸੁਣ ਲੈ, ਉਹਨੇ ਟਾਕਸਾਂ ਬਾਰੇ ਦੱਸ ਦਿੱਤਾ।
ਇੱਥੇ ਹੀ ਮਿਲਣਗੇ ਤੁਹਾਨੂੰ, ਖੜ ਜਾਓ ਘੰਟਾ।
ਨਾਲੇ ਜੀਭ ਨੂੰ ਕੰਟਰੋਲ ਰੱਖਿਆ ਕਰ, ਠੀਕ ਆ ਨਾ? ਮੈਂ ਹਾਂ।
ਬਾਬਾ, ਤੂੰ ਵੀ ਹੁਣ ਕੰਟਰੋਲ ਰੱਖ। ਹੁਣ ਜੇ
ਬਸ ਨਹੀਂ ਬਾਬੇ ਨੂੰ ਕਹਿਣਾ ਕਹਿੰਦਾ।
ਆਜੋ ਬਾਈ, ਚਲੋ ਅੰਦਰ, ਚਲੋ ਚਲੋ ਅੰਦਰ।
ਉਹਨੂੰ ਵਿਚੋਲੇ ਨੂੰ ਬੁਲਾਉਣਾ। ਅੱਛਾ, ਇੱਧਰ ਆ ਕੁੜੀਏ।
ਕੀ ਰੌਲਾ ਸਾਰਾ ਦੱਸ ਦੀ।
ਤੂੰ ਚੁੱਪ ਕਰ ਜਾ, ਬਹਿ ਜਾ ਤੂੰ ਪਹਿਲਾਂ ਉਹਦੇ ਨਾਲ। ਅੱਛਾ, ਤੇਰੇ ਨਾਲ ਕਿੰਨੇ ਵਾਰੀ ਗੱਲ ਹੋਈ ਆ ਫੋਨ ਤੇ? ਸੱਚੀ ਦੱਸ, ਗੁਰਦੁਆਰੇ 'ਚ ਬੈਠੀ ਆ।
ਬਾਬਾ ਜੀ, ਬਹੁਤ ਵਾਰ ਕਿਹਾ ਮੈਂ ਇਹਨਾਂ ਨੂੰ, ਕਾਨਫਰੰਸ ਵੀ ਲੈਤਾ, ਇਹਨਾਂ ਨੇ ਚੱਕਿਆ ਨਹੀਂਗਾ। ਮੈਂ ਤੁਹਾਨੂੰ ਲੈ ਕੇ ਕਿਹਾ ਨਹੀਂ ਬਾਬਾ ਜੀ, ਫੋਨ ਨਹੀਂ ਚੱਕ ਰਹੇਗੇ। ਮੈਂ ਲਾਇਆ ਇਹਨਾਂ ਨੂੰ ਕਾਨਫਰੰਸ, ਫਿਰ ਬਾਅਦ ਚ।
ਨਹੀਂ, ਤੁਸੀਂ ਮੈਨੂੰ ਬਾਰ-ਬਾਰ ਅੱਜ ਮੈਨੂੰ ਆਹ ਡਿੱਕਾ ਹੈ, ਮੈਨੂੰ ਆਹ ਡਿੱਕਾ ਹੈ ਵੀ ਬਾਬਾ ਮੈਂ ਤੇਰੀ ਗੱਲ ਕਰਾਉਣੀ ਆ ਜਾ ਕੇ ਇਹਦੇ ਘਰ ਤੱਕ। ਤੂੰ ਕਿਉਂ ਤੂੰ ਇਹਦੇ ਘਰ ਤੱਕ ਕਿਉਂ ਨਹੀਂ ਗਈ ਜਦੋਂ ਮੈਂ ਤੈਨੂੰ ਕਹਦੀ ਮੇਰੀ ਗੱਲ ਕਰਾ ਮਾਲਕਾਂ ਨਾਲ ਜਾ ਕੇ?
ਇਹਨੇ ਇਹ ਗੱਲ ਕਹਿਤੀ ਸੀ ਬਾਬਾ ਜੀ।
ਤੂੰ ਇੱਕ ਵਿੱਚੋਂ ਨਹੀਂ, ਤੈਨੂੰ ਬਾਰ-ਬਾਰ ਮੈਂ ਕਿੰਨੇ ਵਾਰੀ ਕਹਿਤੀ ਵੀ ਬੀਬਾ ਅਸੀਂ ਤੇਰੇ ਕਰਕੇ ਖੜੇ ਆ, ਤੇਰੇ ਕਰਕੇ ਖੜੇ ਆ। ਤੁਸੀਂ ਉਹੀ ਕੰਮ ਕਰਾ ਕੇ ਖੜੇ ਹੋ ਕਿ ਨਾ? ਹੈ?
ਹੁਣ ਸਾਰਾ ਕੁਝ ਨਿਬੜ ਗਿਆ। ਉਹ ਆ ਕੇ ਕਹਿੰਦਾ ਤੀਜੇ ਥਾਵੇਂ, ਕਹਿੰਦਾ ਕਿ ਮੈਂ ਕੌਣ ਖਾਮ ਖਾ। ਉਹ ਨਾਲ ਸੀ ਤੁਹਾਡੇ ਜਦੋਂ ਤੁਸੀਂ ਰਿਸ਼ਤਾ ਕਰਵਾਇਆ? ਇੱਕ ਮਿੰਟ ਵੀਰੇ, ਚੁੱਪ ਰਹਿ। ਉਹ ਨਾਲ ਸੀ ਤੁਹਾਡੇ?
ਨਹੀਂ।
ਫਿਰ ਅੱਜ ਕਿਉਂ ਬੁਲਾਇਆ ਉਹ?
ਉਹ ਕਾਹਦੇ ਵਾਸਤੇ ਬੁਲਾਇਆ ਤੈਨੂੰ?
ਆਏ ਜੀ ਬਾਹਰ, ਉਹ ਮੇਰੇ ਨਾਲ ਆਏ ਆ ਜੀ।
ਸਿਆਣੀਆਂ ਬਣ ਜਾਓ ਤੁਸੀਂ।
ਪਤਾ ਨਹੀਂ ਕਿੱਥੇ ਕਿੱਥੇ ਉਹੀ ਗੱਲ ਆ ਜਾਂਦੀ ਹੈ।
ਜਾਓ ਤੁਸੀਂ ਉਧਰ ਹੋ ਜਾਓ, ਬੈਠੋ ਪਿੱਛੇ।
ਬਹਿ ਜਾਓ, ਇਹਨੇ ਫਿਰ ਦੇਖਦੇ।
ਫਿਰ ਦੇਖਦੇ, ਪਿੱਛੇ ਚਲੋ। ਅੱਛਾ, ਇਹ ਐ ਬੇਟਾ ਗੱਲ ਸੁਣੋ, ਰਿਸ਼ਤੇ ਤੁਸੀਂ ਕਰਾਓ, ਜੀ ਸਦਕੇ ਕਰਾਓ। ਇੱਕ ਤਾਂ ਜਿਹੜੇ ਤੁਸੀਂ ਬਿਨਾਂ ਨੰਦਾਂ ਤੋਂ ਤੋਰਦੇ ਹੋ, ਇਹ ਯਾਰ ਤੁਹਾਨੂੰ ਸ਼ਰਮ ਨਹੀਂ ਆਉਂਦੀ ਯਾਰ?
ਬਾਬਾ, ਅੱਜ ਤੱਕ ਤੋਰੀ ਨਹੀਂ।
ਆਹ ਦੇਖ।
ਇਹਨਾਂ ਦੀ ਗੱਲ ਕਰੋ, ਮੇਰੇ ਨਾਲ ਬਾਬਾ ਮੈਂ ਅੱਜ ਤੱਕ ਨਹੀਂ ਤੋਰੇ, ਮੈਂ ਤਾਂ ਇਹ ਗੱਲ ਦੇ ਖਿਲਾਫ ਆ।
ਤੈਨੂੰ ਦੱਸਦੇ ਆ ਪੁੱਤ, ਜਦੋਂ ਤੂੰ ਕਹਿ ਮੈਂ ਇਹਨਾਂ ਦੇ ਨਾਲ ਵਿਚੋਲੇ।
ਫਿਰ ਐ ਨਹੀਂ ਗੱਲ ਬਾਬਾ, ਐ ਨਹੀਂ, ਮੈਂ ਗਲਤ ਆ, ਮੈਨੂੰ ਦੱਸੋ ਮੈਨੂੰ ਕਿਹੜੀ ਗੱਲ।
ਇੱਕ ਮਿੰਟ।
ਮੈਂ ਹੁਣ ਤੁਸੀਂ ਸਾਂਝੇ ਬੰਦੇ ਬਾਬਾ ਜੀ, ਕਿਤੇ ਤੁਸੀਂ ਮੇਰੇ ਘਰੇ ਆਉਂਗੇ ਹਨਾ ਕੋਈ ਸਮਝੌਤੇ ਚ, ਮੈਂ ਤੁਹਾਨੂੰ ਐ ਬੋਲਾਂ ਗਲਤ ਨਹੀਂ?
ਓਹੋ। ਨਾ,
ਮੈਂ ਤਾਂ ਮੈਂ ਤੁਹਾਡੇ ਘਰੇ ਆਇਆ ਆਹ ਤਾਂ ਬਾਬਾ ਗਲਤ ਆ।
ਅਸੀਂ ਬੋਲਦੇ ਨਹੀਂ, ਅਸੀਂ ਬੋਲਦੇ ਥੋੜਾ।
ਬਾਬਾ ਯਾਰ।
ਓਹੋ, ਅਸੀਂ
ਵਾਹਿਗੁਰੂ, ਮੈਂ ਤੁਹਾਡੇ ਮੂਹਰੇ ਹੱਥ ਬੰਨੀ ਹੈ ਨਾ ਵੀ ਮੈਂ ਗਲਤ ਆ।
ਮਹਾਰਾਜ, ਸਾਡੀ ਗੱਲ ਤਾਂ ਸੁਣ ਲੈ ਤੂੰ।
ਜੇ ਮੈਂ ਪੰਚਾਇਤ ਤੌਰ ਤੇ ਨਾਲ ਆ ਗਿਆ।
ਉਹ ਤੂੰ ਸਾਡੀ ਤਾਂ ਗੱਲ ਹੀ ਨਹੀਂ ਸੁਣਦਾ। ਕੁੜੀਏ, ਇੱਕ ਮਿੰਟ ਚੁੱਪ ਕਰ। ਬੇਟਾ, ਪਤਾ ਕੀ ਚੀਜ਼ ਹੈ ਪੁੱਤ ਮੇਰਿਆ, ਤੂੰ ਮੰਨ ਗਿਆ ਗੁੱਸਾ, ਅਸੀਂ ਗੁੱਸੇ ਵਾਲੀ ਗੱਲ ਨਹੀਂ ਹੈ, ਪਰ ਸਾਨੂੰ ਇਹ ਗੱਲ ਦਾ ਮਹਿਸੂਸ ਹੋਇਆ ਜਦੋਂ ਤੈਂ ਕਿਹਾ ਕਿ ਨਾ ਵੀ ਮੈਂ ਵੀ, ਇੱਕ ਮਿੰਟ ਫੇਰ ਗੱਲ ਕਰੀ, ਸਾਨੂੰ ਇਹ ਗੱਲ ਦਾ ਮਹਿਸੂਸ ਹੋ ਗਿਆ ਜਦੋਂ ਤੈਂ ਕਿਹਾ ਵੀ ਰਿਸ਼ਤੇ ਮੈਂ ਵੀ ਇਹਦੇ ਨਾਲ ਹੀ ਕਰਾਉਣਾ।
ਹਾਂਜੀ, ਕਰਾਉਣਾ।
ਅੱਛਾ, ਜਦੋਂ ਤੈਨੂੰ ਪਤਾ ਵੀ ਰਿਸ਼ਤੇ ਕਰਾਉਣਾ ਹੈ ਨਾਲ, ਹੁਣ ਅਸੀਂ ਨੇ ਪੁੱਛਿਆ ਵੀ ਤੁਸੀਂ ਆਨੰਦ ਕਿਉਂ ਨਹੀਂ ਕਰਾਏ, ਠੀਕ ਹੈ?
ਬਾਬਾ, ਮੈਂ ਨਹੀਂ।
ਫਿਰ ਤੂੰ
ਇਹ ਨਹੀਂ ਤੈਂ ਪਤਾ ਕੀ ਕਹਤਾ ਬੜੇ ਭਾਈ ਵੀ ਮੈਂ ਨਾਲੇ ਹੁੰਨਾ, ਉਹਦੇ ਕਰਕੇ ਸ਼ੱਕ ਹੋ ਗਈ, ਸਮਝਿਆ ਨਹੀਂ? ਜਦੋਂ ਤੈਂ ਕਹਿੰਦਾ ਵੀ ਇਕੱਠੇ ਕਰਾਉਣੇ ਆ।
ਅਸੀਂ ਇੱਕ ਮਿੰਟ।
ਮੈਂ ਖੁਦ ਮੈਰਿਜ ਬਿਊਰੋ ਨਾਲ।
ਤੈਂ ਜਦੋਂ ਇਕੱਠੇ ਕਹਿੰਦਾ ਫਿਰ ਇਕੱਠੇ ਹੀ ਹੋ ਗਿਆ ਐ।
ਤੈਨੂੰ ਕਿੰਨੇ ਵਾਰੀ ਮੈਂ ਹੱਥ ਜੋੜ ਕੇ ਕਿਹਾ ਸੀ, ਸੱਚੀ ਦੱਸ, ਗੁਰਦੁਆਰੇ 'ਚ ਬੈਠੀ ਹੈ।
ਬਾਬਾ ਜੀ, ਮੈਂ ਇਹਨਾਂ ਨੂੰ ਫੋਨ ਲਾਇਆ, ਇਹ ਕਹਿੰਦੇ ਅਸੀਂ ਬਾਬੇ
ਨਹੀਂ, ਤੂੰ ਮੈਨੂੰ ਬਾਰ-ਬਾਰ ਕਹੀ ਬਾਬੇ, ਮੈਂ ਪਰਸੋਂ ਆ ਕੇ
ਸਾਰੀ ਗੱਲ ਸਹੀ ਦੱਸ ਕਿਹੜੀ ਮੈਨੂੰ ਦੱਸੀ ਆ ਤੁਸੀਂ।
ਮੇਰੀ ਤਾਂ ਸੁਣੋ।
ਇਹਨੇ ਕੁਛ ਨਹੀਂ, ਮੈਨੂੰ ਮਹੀਨਾ ਹੋ ਗਿਆ ਇਹਨੂੰ ਫੋਨ ਕਰਦੇ ਨੂੰ, ਆ ਬੈਠੇ ਮੁੱਤੇ।
ਮੈਂ ਤੁਹਾਨੂੰ ਦੱਸਦਾ ਵਾਹਿਗੁਰੂ ਗੱਲ ਕੀ ਆ ਅਸਲ ਦੇ ਵਿੱਚ। ਇੱਕ ਮਿੰਟ, ਗੱਲ ਸੱਚੀ ਦੱਸ ਵੀ ਉਹ ਉਹਦੀ ਜਠਾਣੀ ਕੀ ਕਹਿੰਦੀ ਸੀ ਗੁਰਦੁਆਰੇ? ਨਹੀਂ, ਸੱਚੀ ਗੱਲ ਦੱਸੀ ਵੀ ਉਹਦੀ ਜਠਾਣੀ ਕੀ ਕਹਿੰਦੀ ਸੀ ਵੀ ਮੈਂ ਜਰ ਨਹੀਂ ਸਕਦੀ। ਸਿੱਧੀ ਗੱਲ ਦੱਸ।
ਇਹ ਗੱਲ ਵੀ ਹੋਈ ਆ।
ਦੱਸ ਸਿੱਧੀ ਕਿਹੜੀ ਗੱਲ ਹੋਈ ਆ? ਜੇ ਅੱਜ ਤੋਂ
ਪਹਿਲਾਂ ਬਾਈ ਮੇਰੀ ਗੱਲ ਸੁਣ ਇੱਧਰ ਬੰਦਿਆਂ ਦੀ, ਤੂੰ ਵਿੱਚ ਨਹੀਂ ਤੇਰਾ ਬੋਲਣ ਦਾ।
ਵਾਹਿਗੁਰੂ ਵਾਹਿਗੁਰੂ, ਇਹ ਜਨਾਨੀ ਨੇ ਮੈਨੂੰ ਬੋਲਿਆ, ਮੈਨੂੰ ਲੈ ਕੇ ਆਈ, ਭੜਕਾ ਕੇ ਲੈ ਕੇ ਆਈ ਆ। ਇਹ ਲੈ ਕੇ ਆਈ ਆ ਮੈਨੂੰ ਭੜਕਾ ਕੇ।
ਬਹਿ ਜਾ।
ਮੈਂ
ਚਾਪੜੇ ਕਿਵੇਂ ਮਾਰੇਗੀ ਤੂੰ? ਉਰੇ ਸਾਡੇ ਚ ਮਾਰੇਗੀ ਤੂੰ ਚਾਪੜੇ?
ਵਾਹਿਗੁਰੂ, ਮੈਂ ਕਿਹੜੀ ਮੈਂ ਤੇਰੇ ਮੂੰਹ ਤੇ ਗੱਲ ਕਹੀ ਆ ਵਾਹਿਗੁਰੂ।
ਬੋਲਣ ਦਾ ਵਿੱਚ।
ਮਹਾਰਾਜ।
ਔਰ ਰਿਕਾਰਡਿੰਗ
ਇਹਨੇ ਮੈਂ ਵੀਰੇ
ਅੱਛਾ, ਗੱਲ ਸੁਣ ਲੈ, ਉਹ ਚੁੱਪ ਕਰ ਜਾ ਤੂੰ, ਚੁੱਪ।
ਨਹੀਂ ਹੁੰਦੀ ਬਾਈ, ਵਾਹਿਗੁਰੂ, ਨਹੀਂ
ਬਹਿ ਜਾ, ਬਹਿ ਜਾ, ਚੁੱਪ ਕਰਕੇ ਬਹਿ ਜਾ।
ਅੱਛਾ, ਪਤਾ ਭੈਣੇ ਮੈਨੂੰ ਪਤਾ, ਮੈਂ ਕਮਲਾ ਨਹੀਂ, ਮੈਂ ਕਿਹੜਾ ਕੁਛ ਖਾਣਾ।
ਇਹ ਕੀ ਗੱਲ ਹੋਈ ਤੇਰੀ ਕਹਿਣ ਵਾਲੀ?
ਮੇਰੇ ਕੋਲੇ ਨਾ ਸਾਰੇ ਵੀਰ
ਮੈਂ ਗੁਰੂ ਘਰ ਬੈਠੀ
ਆ ਦੋਨੇ ਕਰੋ ਗੱਲ। ਵਾਹਿਗੁਰੂ, ਨਹੀਂ ਬਸਣਾ ਘਰ ਦਸਮ ਦੀ ਦੇਣਾ ਇਹਨੇ।
ਮੇਰੀ ਵੀ ਟਕਿਆਈ ਨਾਲ ਗੱਲ ਸੁਣ ਲਓ।
ਤੂੰ ਸਾਥ ਲੈਤਾ
A to Z recording ਪਈ ਹੈ ਮੇਰੇ ਕੋਲ, A to Z ਕਰੀ ਵੀ ਹੈ ਰਿਕਾਰਡਿੰਗ।
ਸੁਣ ਲਓ ਗੱਲ।
ਜਿਹੜਾ ਫੋਨ ਤੇ ਮੇਰੇ ਨਾਲ ਗੱਲ ਹੁੰਦੀ ਰਹੀ ਹੈ ਇਹਨਾਂ ਦੀ। ਮੈਨੂੰ ਸਾਲ ਜਿੱਦੇ ਦੀ ਕੁੜੀ ਗਈ ਹੈ, ਕੁੜੀ ਮੈਂ 4 ਮਹੀਨੇ ਬਾਬਾ ਜੀ ਆਪਦੇ ਘਰੇ ਰੱਖੀ। ਸਾਡੀ ਵੀ ਦੋਹਤੀ ਹੈ, ਇਹਦਾ ਪਿਓ ਖੜਾ, ਪੁੱਛ ਲਓ। 4 ਮਹੀਨੇ ਕੁੜੀ, ਮੈਂ ਕਿਹਾ ਵੀਰਪਾਲ ਕੁੜੀ ਲੈ ਜਾਓ, ਕੁੜੀ ਲੈ ਜਾਓ, ਇਹਨਾਂ ਦੀਆਂ ਮਿੰਨਤਾਂ ਹੀ ਕਰਦੀ ਰਹੀ ਮੈਂ, ਠੀਕ ਹੈ ਨਾ? ਇਹ ਕਹਿੰਦੇ ਵੀ ਅਸੀਂ ਕੁੜੀ ਲੈ ਕੇ ਜਾਂਦੇ ਆ। ਇਹ ਕਹਿੰਦੀ ਮੈਂ ਕੱਲ ਲੈ ਜਾਂਗੇ, ਪਰਸੋਂ ਜੀ ਇਹਨਾਂ ਨੇ ਮੁੰਡਾ ਕਿਰਪਾਨ ਲੈ ਕੇ ਵਗ ਗਿਆ ਜੀ, ਇਹਨਾਂ ਨੇ ਆਹ ਦਿਨ ਲਿਆਂਦੀ। ਫਿਰ ਮੈਂ ਇਹਦੇ ਪਿਓ ਨੂੰ ਕਿਹਾ, ਮੈਂ ਕਿਹਾ ਅਸੀਂ ਮੈਂ ਤੇ ਉਹਦੀ ਜਠਾਣੀ ਨੂੰ ਲੈ ਕੇ ਆਵਾਂ, ਮੈਂ ਕਿਹਾ ਅਸੀਂ ਦੋਨੇ ਕੁੜੀ ਲੈ ਜਾਂਦੇ ਆ। ਉਹ ਕਹਿੰਦਾ ਵੀ ਨਹੀਂ, ਮੈਂ ਕੁੜੀ ਨਹੀਂ ਤੋਰਦਾ। ਇਹ ਗੱਲ ਹੋਈ 4 ਮਹੀਨੇ। ਫਿਰ ਮੈਂ ਕੋਰਟ 'ਚ ਵੀ ਇਹਨੂੰ ਲੈ ਕੇ ਗਈ ਕੁੜੀ ਨੂੰ ਵੀ ਜਿੰਨਾ ਜੇ ਮੈਂ ਰਿਸ਼ਤਾ ਕਰਾਇਆ, ਮੈਂ ਤੈਨੂੰ ਧੀ ਬਣਾਇਆ, ਮੈਂ ਇਹਨਾਂ ਨੂੰ ਕਿਹਾ ਸੀ ਮੈਂ ਹੀ ਵਰਤੂੰ, ਮੈਂ ਹੀ ਨਾਲ ਖੜੂੰਗੀ, ਠੀਕ ਹੈ? A to Z ਜਿਵੇਂ ਇਹਨਾਂ ਨੇ ਮੇਰੇ ਤੋਂ ਰਿਸ਼ਤਾ ਲਿੱਤਾ ਸੀ, ਸਾਰਾ ਕੁਝ ਮੇਰੇ ਕੋਲੇ ਪ੍ਰੂਫ ਨੇ, ਠੀਕ ਹੈ? ਨੰਦ ਕਰਾਉਣ ਵੇਲੇ ਕੀ ਗੱਲ ਹੋਈ, ਇਹਨੂੰ ਮੈਂ ਕਿਹਾ, ਮੈਂ ਕਿਹਾ ਕੁੜੀ ਵੀ ਇੰਨੀ ਚਤਰ ਚਲਾਕ ਨਹੀਂ ਹੈਗੀ, ਕੁੜੀ ਨਰਮ ਆ, ਕੁੜੀ ਦਾ ਪਿਓ ਸੀਰੀ ਰਲਿਆ ਵਿਆ ਤੇ ਕੁੜੀ ਤਾਂ ਮਾਂ ਮਰੀ ਵੀ ਹੈਗੀ, ਸਾਡੀ ਆਪਦੀ ਦੋਹਤੀ ਹੈ ਇਹ। ਇਹ ਕਹਿੰਦੇ ਸਾਨੂੰ, ਕਹਿੰਦੀ ਭੋਲੀ ਆ, ਅਸੀਂ ਕਹਿ ਕੇ ਕੰਮ ਕਰਾਵਾਂਗੇ, ਸਾਨੂੰ ਬਾਬੀ ਕਹਿੰਦੇ ਮਨਜ਼ੂਰ ਹੈ, ਠੀਕ ਹੈ ਜੀ। ਤੇ ਇਹਨਾਂ ਨੇ ਰਿਸ਼ਤਾ ਲੈਤਾ, ਮੈਂ ਕਿਹਾ ਵੀ ਆਨੰਦ ਕਰਾ ਲਓ। ਕਹਿੰਦੀ ਨਹੀਂ ਸੁਮਨ, ਅਸੀਂ ਦੂਜੀ ਵਾਰ ਸਾਨੂੰ ਵਹਿਮ ਆ, ਅਸੀਂ ਆਨੰਦ ਨਹੀਂ ਕਰਾਉਂਦੇ। ਕੁੜੀ ਦਾ ਵੀ ਦੂਜੀ ਵਾਰ ਵਿਆਹ ਹੋਇਆ, ਮੁੰਡੇ ਦਾ ਵੀ ਬਾਬਾ ਜੀ ਦੂਜੀ ਵਾਰ ਵਿਆਹ ਹੋਇਆ।
ਨਹੀਂ, ਉਹਨਾਂ ਨੂੰ ਤਾਂ ਵਹਿਮ ਸੀ। ਇੱਕ ਮਿੰਟ ਭੈਣ ਮੇਰੀ, ਤੁਹਾਡਾ ਤਾਂ ਫਰਜ਼ ਬਣਦਾ ਸੀ
ਬਾਬਾ ਜੀ, ਇਹ ਵੱਡੇ ਵੱਡੇ ਬੈਠੇ ਸੀ ਸਾਰੇ ਸੀ ਉਦੋਂ।
ਦੇਖ, ਇਹ ਗੱਲ ਕੀਤੀ ਹੋਊਗੀ ਵੀ ਰਿਸ਼ਤਾ ਕੌਣ ਕਰਾ ਰਿਹਾ?
ਤੋਰਿਆ ਫਿਰ ਤਾਂ ਆਨੰਦ ਦੇ
ਬੇਟਾ, ਤੁਸੀਂ ਵੀ ਸਾਡੀ ਗੱਲ ਨੂੰ ਅਸੀਂ ਉਹਦਾ ਸਤਿਕਾਰ ਕਰਦੇ ਹਾਂ ਮੱਟ ਦਾ।
ਮੈਂ ਤੁਹਾਨੂੰ ਬਾਈ, ਮੈਂ ਤੁਹਾਡੇ ਬਿਲਕੁਲ ਸਤਿਕਾਰ ਕਰਦਾ।
ਮੈਂ ਕਹਿੰਦਾ
ਪਹਿਲਾਂ ਉਹਨਾਂ ਨੂੰ ਕਰ ਲੈਣ ਦੋ।
ਉਹਨਾਂ ਨੂੰ ਕਰ ਲੈਣ।
ਤੂੰ ਵਿੱਚ, ਤੂੰ ਤਾਂ ਬੈਠਾ, ਤੂੰ ਬੋਲ।
ਇਹਨਾਂ ਨੇ ਵੀ ਕਹਿੰਦੇ
ਤੈਨੂੰ ਆਪਣਾ 70,000 ਦਿਖਦਾ ਸੀ। ਸਾਫ਼ ਗੱਲ ਹੈ, ਸੱਚ।
ਹੋਰ ਕੋਈ ਗੱਲ ਨਹੀਂ ਆ, ਠੀਕ ਆ? ਤੂੰ ਉਹਦੇ ਵੀ ਏਦਾਂ ਮੈਂ ਇੱਕ ਮਿੰਟ ਭਾਬੀ, ਮੈਂ ਕੁੜੀ ਨਹੀਂ ਭੇਜਦੀ ਵੀ ਕੁੜੀ ਫੇਰ ਭੇਜਾਂਗੇ ਆਨੰਦ ਕਾਰਜ ਕਰਾ ਕੇ ਜੇ ਲਿਜਾਣੀ ਆ, ਠੀਕ ਆ?
ਕੁੜੀ ਕੰਨੀ ਥੋੜਾ ਦੇਖਿਆ ਤੁਸੀਂ ਨੇ।
ਪਰ ਤੈਨੂੰ ਆਪਣਾ ਲਾਲਚ ਸੀ।
ਨਹੀਂ ਜੀ,
ਇਹ ਤਾਂ ਸੱਚ ਆ, ਦੇਖ ਤੂੰ ਜੋ ਮਰਜ਼ੀ ਕਹੀ ਜਾ, ਨਾ ਕਹੀ ਜਾ, ਹੁਣ ਤੇਰੇ ਕਹਿਣ ਨਾਲ ਕੋਈ ਫਰਕ ਨਹੀਂ ਪੈਂਦਾ, ਠੀਕ ਹੈ?
ਇਹਦਾ ਮੰਨਣਾ ਹੀ ਪੈਣਾ, ਕਦੋਂ ਘਰੋਂ ਤੋਰਨੀ ਆ ਤਾਂ ਆਨੰਦ ਦੇ ਕੇ ਤੋਰਨੀ ਆ, ਜਦੋਂ ਧੀ ਬਣਾਈ ਆ ਤਾਂ ਆਨੰਦ ਦੇ ਕੇ ਤੋਰਨੀ ਜਾਇਜ਼ ਆ।
ਇਹਦਾ ਹੁਣ ਤੂੰ ਆਪ ਹੀ ਸਿਆਣਾ।
ਫੋਨ ਲਾਉਂਦੀ ਰਹੀ ਆ। ਕੁੜੀ ਮੈਨੂੰ ਕਹਿੰਦੀ ਵੀ ਮੈਨੂੰ ਲੈ ਕੇ ਜਾ। ਹੁਣ ਮੈਂ ਉਹਦੇ ਪਿਓ ਤੋਂ ਬਿਨਾਂ ਕੁੜੀ ਨੂੰ, ਮੇਰੇ ਕੋਲ ਰਿਕਾਰਡਿੰਗ ਆ ਬਾਬਾ ਜੀ, ਸੁਣਨੀ ਆ ਮੈਂ ਸੁਣਾ ਸਕਦੀ ਆ। ਮੈਨੂੰ ਕੁੜੀ ਕਹਿੰਦੀ ਵੀ ਭਾਬੀ ਤੁਸੀਂ ਮੈਨੂੰ ਇੱਥੋਂ ਲੈ ਜਾਓ। ਮੈਂ ਕਿਹਾ ਵੀ ਮੈਂ ਕਿਵੇਂ ਲੈ ਕੇ ਜਾਵਾਂ?
ਕੋਈ ਕੁਛ ਨਹੀਂ ਸੁਣਨਾ, ਠੀਕ ਆ? ਕੁੜੀ ਦੇ ਆਨੰਦ ਕਾਰਜ ਹੁਣ ਹੋਣਗੇ, ਭੇਜਾਂਗੇ। ਵੀਡੀਓ ਦੇ ਵਿੱਚ ਤੁਹਾਨੂੰ ਇਹ ਗਲਤੀ ਮੰਨਣੀ ਵੀ ਅੱਗੇ ਤੋਂ ਬਾਅਦ ਅਸੀਂ ਬਿਨਾਂ ਕੋਈ ਰਿਸ਼ਤਾ ਨਾ ਹੀ ਕਰਾਈਏ ਨਾ ਭੇਜੀਏ, ਠੀਕ ਆ?
ਵੀ ਗਾਹਾਂ ਤੋਂ ਇਹ ਕੰਮ ਨਹੀਂ ਕਰਨਾ।
ਇਹਦੀ ਅਸੀਂ ਗਲਤੀ ਮੰਨਦੇ ਹਾਂ, ਗਲਤੀ ਮੰਨਣੀ
ਆਨੰਦ ਪਤਾ ਕਿੰਨੇ ਹੁੰਦੇ ਆ ਹੁਣ?
ਹੁਣ ਇੰਨੇ ਲੋਕਾਂ ਦਾ ਕੀ ਕਸੂਰ ਆ ਵੀਰੇ, ਕਿਹੜੇ ਬੈਠੇ ਤੁਹਾਡੀ ਗਲਤੀ ਦਾ ਨਤੀਜਾ ਇਹ।
ਆਨੰਦ ਕਿਹੜੇ ਪਿੰਡ ਦਾ ਮੁੰਡਾ ਗਾ, ਉਹਦਾ ਮੈਂਬਰ ਜਾਂ ਸਰਪੰਚ ਦੇ ਸਾਈਨ ਹੁੰਦੇ ਆ। ਕਿਹੜੇ ਪਿੰਡ ਦੀ ਕੁੜੀ ਆ, ਉਹਦੇ ਮੈਂਬਰ ਤੇ ਸਰਪੰਚ ਦੇ ਸਾਈਨ ਹੁੰਦੇ ਆ, ਫੇਰ ਸਰਟੀਫਿਕੇਟ ਬਣਦਾ।
ਲੈ ਉਹਨੂੰ ਕਹੋ ਬਾਬੇ ਨੂੰ ਕਹਿ ਰਹੀ।
ਆਨੰਦ ਵਾਹਿਗੁਰੂ, ਆਨੰਦ ਵੀ ਆਏ ਹੁੰਦੇ ਆ ਹੁਣ।
ਦੇਖੋ ਦੁਕਾਨਦਾਰੀਆਂ ਨੇ, ਸਿੱਧੀ ਜੀ ਗੱਲ ਆ, ਤੁਹਾਨੂੰ ਸਭ ਪਤਾ, ਚਲੋ ਮੈਂ ਮੰਨਦਾ, ਪਰ ਮੇਨ ਗੱਲ ਕੀ ਆ, ਜਿਹੜਾ ਕੋਈ ਰਿਸ਼ਤਾ ਕਰਾਉਂਦਾ ਜ਼ਿੰਮੇਵਾਰ ਤਾਂ ਉਹਨੂੰ ਮੰਨਦੇ ਆ, ਬਾਅਦ ਚ ਕੀ ਕੀ ਨਹੀਂ, ਕੀ ਦੇਖੋ ਕੌਣ ਚੰਗਾ ਕੌਣ
ਹੈਲੋ। ਚੁੱਪ ਕਰੋ। ਛੱਡ ਦੋ ਅਲਮਾਰੀਆਂ ਅਲਮੂਰੀਆਂ, ਛੱਡ ਦੋ। ਛੱਡ ਦੋ, ਅਸੀਂ ਇੱਥੇ ਰੌਲਾ ਨਹੀਂ ਪਾਉਣਾ, ਇਹ ਗੁਰੂ ਘਰ ਹੈ।
ਵਾਹਿਗੁਰੂ, ਆਨੰਦ ਪਤਾ ਕਿਹੜੇ ਪਿੰਡ ਦਾ ਮੁੰਡਾ, ਉਹਦਾ ਮੈਂਬਰ ਸਰਪੰਚ ਦੇ ਆਪਾਂ ਨੂੰ ਉਹ ਦੇਣਗੇ ਸਰਟੀਫਿਕੇਟ ਸਾਈਨ ਹੋਣਾ।
ਚਲੋ ਹੁਣ ਨਾ ਇੱਕ ਸਾਡੀ ਬੇਨਤੀ ਹੈ, ਤੁਸੀਂ ਇਹਨੂੰ ਛੱਡੋ। ਅੱਛਾ ਬਾਬਾ ਜੀ, ਮੈਂ ਫਿਰ ਭੁੱਲ ਜਾਊਂਗਾ। ਕੱਲ ਨੂੰ 11 ਵਜੇ ਦਾ, 11:30 ਵਜੇ ਦਾ ਟਾਈਮ ਦਿੱਤਾ, ਚਰਬੂਟੀ ਪਿੰਡ।
ਬਰੇਟਿਆਂ ਲਵੇ। ਦੋਸਤੋ, ਇਸ ਤਰ੍ਹਾਂ ਮਸਲੇ ਨੇ ਜਿਹੜੇ ਧੀਆਂ ਦੇ, ਚਾਹੇ ਕਿਸੇ 'ਚ ਵੀ ਗਲਤੀ ਹੈ, ਸਾਰੇ ਮਸਲੇ ਗੱਲ ਸਾਹਮਣੇ ਲੈ ਕੇ ਆਉਂਦੇ ਨੇ ਬਾਬੇ।
ਉਹ ਸਾਰੇ ਅਸੀਂ ਦੋ ਗਰੁੱਪ ਬਣਾਤੇ ਪੁੱਤ, ਕੰਮ ਬਹੁਤ ਹੈ ਸਾਡੇ ਲਈ।
ਤਿੰਨ।
ਤਿੰਨ ਬਣ ਗਏ, ਚਾਰ ਵੀ ਬਣ ਜਾਣਗੇ, ਕੰਮੇ ਵਾਲਾ ਹੈ।
ਕੰਮ ਬਹੁਤ ਜ਼ਿਆਦਾ ਹੈ ਸਾਡੇ ਲਈ।
ਮੱਟ।